The Unmute ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ ਇਸ ਟਾਈਮ ਤੇ ਮੌਜੂਦ ਆ ਪਟਿਆਲਾ ਦੇ ਮੈਕਸ ਮਾਲ 'ਚ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਅੱਜ ਮੈਕਸ ਮਾਲ ਦੇ ਵਿੱਚ ਗਿੱਪੀ ਗਰੇਵਾਲ ਦੀ ਫਿਲਮ ਅਕਾਲ ਲੱਗੀ ਪਈ ਸੀ, ਜਿਹੜੀ ਕਾਫੀ ਸਮਾਂ ਤੋਂ ਚਰਚਾ ਦਾ ਵਿਸ਼ਾ ਸੀ, ਪਰ ਅੱਜ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕਾਲ ਮੂਵੀ ਦੇ ਪੋਸਟਰ ਪਾੜੇ ਗਏ ਨੇ ਪਟਿਆਲਾ ਦੇ ਵਿੱਚ। ਇਸ ਦਾ ਵਿਰੋਧ ਕਰਿਆ ਗਿਆ। ਚੱਲਦੀ ਮੂਵੀ ਨੂੰ ਰੁਕਵਾ ਕੇ ਕੁਝ ਸਿੱਖਾਂ ਵੱਲੋਂ ਇਸ ਚੀਜ਼ ਦਾ ਵਿਰੋਧ ਕਰਿਆ ਗਿਆ। ਉੱਥੇ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਉਹਨਾਂ ਵੱਲੋਂ ਫਿਲਮ ਰੁਕਵਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਫੜਿਆ ਗਿਆ। ਉਹਨਾਂ ਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਉਹਨਾਂ ਦਾ ਕਹਿਣਾ ਕਿ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਗਿੱਪੀ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਫਿਲਮ ਰੋਕੀ ਗਈ ਹੈ। ਇਹ ਵੀ ਦੱਸ ਦਿੰਦੇ ਹਾਂ ਕਿ ਅਕਾਲ ਮੂਵੀ ਚੱਲਦੀ ਰੋਕੀ ਗਈ ਹੈ। ਉਸ ਤੋਂ ਬਾਅਦ ਉਹਨਾਂ ਵੱਲੋਂ ਉਹ ਮੈਕਸ ਮਾਲ 'ਚ ਆ ਕੇ ਜਿੰਨੇ ਵੀ ਪੋਸਟਰ ਲੱਗੇ ਗਏ ਸੀ, ਉਹ ਸਾਰੇ ਪਾੜ ਦਿੱਤੇ। ਜਿੰਨੇ ਵੀ ਪੋਸਟਰ ਲੱਗੇ ਪਾੜ ਦਿੱਤੇ। ਉਸ ਤੋਂ ਬਾਅਦ ਚੱਲਦੇ ਥੀਏਟਰ ਦੇ ਵਿੱਚ ਜਦੋਂ ਮੂਵੀ ਚੱਲ ਰਹੀ ਸੀ, ਉਹਨਾਂ ਵੱਲੋਂ ਅੰਦਰ ਜਾਇਆ ਜਾਂਦਾ ਹੈ ਅਤੇ ਫਿਲਮ ਦਾ ਵਿਰੋਧ ਕਰਿਆ ਜਾਂਦਾ ਤੇ ਫਿਲਮ ਰੁਕਵਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਜਾਂਦਾ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਫੜ ਕੇ ਲੈ ਕੇ ਜਾਇਆ ਗਿਆ, ਆਪਣੀ ਕਸਟਡੀ ਦੇ ਵਿੱਚ ਕਰ ਲਿਆ। ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਇਹ ਪਟਿਆਲਾ ਦਾ ਓਮੈਕਸ ਮਾਲ ਹੈ, ਜਿੱਥੇ ਦੀ ਅੱਜ ਤਾਜ਼ਾ ਤਸਵੀਰਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕਾਲ ਮੂਵੀ ਨੂੰ ਲੈ ਕੇ ਸਿੱਖਾਂ ਦਾ ਵਿਰੋਧ ਕਰਿਆ ਗਿਆ ਤੇ ਜਿਸ ਤੋਂ ਬਾਅਦ ਮੂਵੀ ਨੂੰ ਰੋਕ ਕੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਫੜਾ ਦਿੱਤਾ ਗਿਆ, ਜਿਹੜੇ ਵਿਅਕਤੀਆਂ ਵੱਲੋਂ ਵਿਰੋਧ ਕਰਿਆ ਗਿਆ। ਪਟਿਆਲਾ ਤੋਂ ਅਨਮਿਊਟ ਦੇ ਨਾਲ ਹਿਮਾਂਸ਼ੂ ਮੜਕਨ ਦੀ ਰਿਪੋਰਟ।